ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੇ ਧਾਰਿਆ। ਐਸੇ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਜੀਵਨ ਵਿੱਚੋਂ ਸਤਿਗੁਰੂ ਜੀ ਦਾ ਜਿਹੜਾ ਸਰੀਰ ਦਾ ਜੀਵਨ 40 ਸਾਲ ਦਾ, ਸ਼ੁਰੂ ਤੋਂ ਲੈ ਕੇ 40 ਸਾਲ ਤੱਕ ਦਾ ਜਿਹੜਾ ਜੀਵਨ ਹੈ, ਇਹਦੇ ਵਿੱਚੋਂ ਪ੍ਰੇਮ ਹੀ ਪ੍ਰੇਮ ਗੁਰੂ ਸਾਹਿਬ ਜੀ ਨੇ ਵਿਖਾਇਆ। ਦੇਖੋ, ਸਤਿਗੁਰੂ ਜੀ ਦੇ ਜਿੱਥੇ ਪਾਵਨ ਬਚਨ ਨੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਜਿਨੇ ਸਿਰਜਿਆ ਫਿਰ ਉਹਨੇ ਸਵਾਰਿਆ ਕਿਵੇਂ? ਕਿਉਂਕਿ ਸਤਿਗੁਰੂ ਜੀ ਦਾ ਜਿਹੜਾ ਇਤਿਹਾਸ ਹੈ ਉਹ ਆਪ ਜੀ ਜਾਣਦੇ ਹੋ, ਪਰ ਕਿਉਂਕਿ ਅੱਜ ਗੁਰਤਾ ਗੱਦੀ ਦਿਵਸ ਹੈ, ਇਸ ਕਰਕੇ ਥੋੜ੍ਹਾ ਜਿਹਾ ਸਮਾਂ ਸਿਰਫ ਗੁਰਤਾ ਗੱਦੀ ਤੇ ਲਾਉਣਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ 21 ਸਾਲ ਦੇ ਕਰੀਬ ਗੋਬਿੰਦਵਾਲ ਸਾਹਿਬ ਰਹੇ। ਲਾਹੌਰ ਦੀਆਂ ਗਲੀਆਂ ਦੇ ਵਿੱਚ ਵੀ ਘੁੰਗਣੀਆਂ ਵੇਚਦੇ ਸਨ, ਪਿੰਡ ਬਾਸਰ ਕੇ ਆਏ ਉੱਥੇ ਵੀ ਘੁੰਗਣੀਆਂ ਵੇਚਦੇ ਸਨ। ਗੋਬਿੰਦਵਾਲ ਸਾਹਿਬ ਆਏ, ਇੱਥੇ ਵੀ ਘੁੰਗਣੀਆਂ ਵੇਚ ਕੇ ਕਿਰਤ ਕਰਕੇ ਉਸ ਪਾਸੋਂ ਟਾਈਮ ਕੱਢ ਕੇ ਫਿਰ ਟੋਕਰੀਆਂ ਢੋਣੀਆਂ। ਬਾਉਲੀ ਸਾਹਿਬ ਦੀ ਜਦੋਂ ਸੇਵਾ ਚੱਲਦੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਿਰ ਦੇ ਉੱਤੇ ਟੋਕਰੀਆਂ ਢੋਂਦੇ ਨੇ। ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਦੇਖੋ ਜਿਹੜੀ ਸਾਡੇ ਤੇ ਅੱਜ ਕਿਰਪਾ ਕਰਨੀ ਹੈ, ਔਰ ਇਹ ਬੜੀ ਵੱਡੀ ਕਿਰਪਾ। ਕੇਵਲ ਕਥਾ ਸੁਣ ਕੇ ਜੇ ਸੁਣਾ ਕੇ ਚਲੇ ਜਾਈਏ ਤੇ ਗੱਲ ਵੱਖਰੀ ਹੈ, ਪਰ ਇਹਦੇ ਵਿੱਚੋਂ ਸਿੱਖਿਆ ਲੈ ਕੇ ਜਾਈਏ ਤੇ ਬੜੀ ਵੱਡੀ ਕਿਰਪਾ ਗੁਰੂ ਰਾਮਦਾਸ ਜੀ ਕਰਦੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਘੁੰਗੜੀਆਂ ਵੇਚਦੇ ਨੇ ਤੇ ਕਿਤੇ ਨਾ ਕਿਤੇ ਆਵਾਜ਼ ਵੀ ਮਾਰਦੇ ਹੋਣਗੇ ਵੀ ਘੁੰਗੜੀਆਂ ਲੈ ਲਓ। ਮਾਤਾ ਮਨਸਾ ਦੇਵੀ ਨੇ ਪਤੀ ਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਹੱਥ ਜੋੜੇ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਬੀਬੀ ਭਾਨੀ ਸਾਡੀ ਧੀ ਵੱਡੀ ਧੀ ਹੈ। ਦੇਖੋ, ਬੀਬੀ ਦਾਨੀ ਜੀ ਛੋਟੇ ਸਨ, ਪਰ ਉਹਨਾਂ ਦਾ ਵਿਆਹ ਪਹਿਲੋਂ ਹੋ ਗਿਆ। ਬੀਬੀ ਭਾਨੀ ਜੀ ਉਹਨਾਂ ਦਾ ਹਜੇ ਆਨੰਦ ਕਾਰਜ ਨਹੀਂ ਹੋਇਆ। ਬੀਬੀ ਦਾਨੀ ਜੀ ਭਾਵੇਂ ਰਿਸ਼ਤੇ ਵਿੱਚ ਵੱਡੇ ਵੀ ਹੋਣ, ਪਰ ਉਹਨਾਂ ਦਾ ਵਿਆਹ ਪਹਿਲੋਂ ਹੋ ਗਿਆ, ਕਿਉਂਕਿ ਸਮਾਂ ਵੀ ਐਸਾ ਸੀ, 12-13 ਸਾਲ ਦੇ ਵਿੱਚ ਧੀਆਂ ਨੂੰ ਵਿਆਹ ਦਿੰਦੇ ਸਨ। ਪਰ ਬੀਬੀ ਭਾਨੀ ਜੀ 21 ਸਾਲ ਦੇ ਕਰੀਬ ਨੇ ਉਦੋਂ। ਦੇਖੋ, ਕਈਆਂ ਵਾਰੀ ਪਰਿਵਾਰਾਂ ਦੇ ਵਿੱਚ ਤੇ ਹੋ ਜਾਂਦਾ ਨਾ, ਇਹ ਸਾਡੇ ਨਾਲ ਆਪ ਵੀ ਹੋਇਆ ਕਿ ਜਦੋਂ ਰਿਸ਼ਤਾ ਹੋਇਆ ਤੇ ਕਹਿ ਦਿੱਤਾ ਕਿ ਸਾਲੀ ਮੇਰੀ ਛੋਟੀ ਹੈ 3 ਸਾਲ, ਪਰ ਉਹਦੇ ਵਿਆਹ ਨੂੰ 3 ਸਾਲ ਪਹਿਲੋਂ ਹੋ ਗਏ ਸਨ, ਕਿਉਂਕਿ ਕਈ ਵਾਰੀ ਸਬੰਧ ਐਸੇ ਬਣ ਜਾਂਦੇ ਨੇ ਜੀ।
ਪਰ ਇੱਥੇ ਬੇਬੇ ਭਾਨੀ ਜੀ 21 ਸਾਲ ਦੇ ਹੋ ਗਏ ਨੇ ਤੇ ਸਤਿਗੁਰੂ ਜੀ ਤੁਸੀਂ ਇੱਧਰ ਕੋਈ ਧਿਆਨ ਹੀ ਨਹੀਂ ਦਿੱਤਾ, ਕੋਈ ਵਰ ਕੋਈ ਘਰ ਲੱਭੋ। ਤੇ ਦੇਖੋ, ਜੇ ਇੰਨਾ ਸਮਾਂ ਉਹਨਾਂ ਸਮਿਆਂ ਦੇ ਹਿਸਾਬ ਨਾਲ 7-8 ਸਾਲ ਜਿਹੜਾ ਲੇਟ ਹੀ ਹੈ, ਕਿਉਂਕਿ ਬੇਬੇ ਭਾਨੀ ਜੀ ਕੋਈ ਆਮ ਧੀ ਨਹੀਂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਧੀ ਨੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਉਹਨਾਂ ਨੇ ਪਤੀ ਬਣਨਾ ਹੈ, ਪੁੱਤਰ ਉਹਨਾਂ ਦੇ ਗੁਰੂ ਹੋਣੇ ਨੇ, ਪੋਤੇ ਉਹਨਾਂ ਦੇ ਗੁਰੂ ਹੋਣੇ ਨੇ, ਪੜਪੋਤੇ ਉਹਨਾਂ ਦੇ ਗੁਰੂ ਜਾ ਕੇ ਹੋਣੇ ਨੇ। ਬੇਬੇ ਭਾਨੀ ਜੀ ਦਾ ਕੋਈ ਵਰ ਘਰ ਲੱਭੀਏ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਮਨਸਾ ਦੇਵੀ ਜੀ, ਫਿਰ ਵਰ ਘਰ ਕਿਵੇਂ ਦਾ ਹੋਏ? ਔਰ ਇਸ਼ਾਰਾ ਕੀਤਾ ਕਿ ਦੇਖੋ, ਆ ਜਿਹੜਾ ਜੇਠਾ ਸਿਰ ਦੇ ਉੱਤੇ ਟੋਕਰੀ ਚੁੱਕ ਕੇ ਤੁਰਿਆ ਫਿਰਦਾ ਹੈ, ਬੜਾ ਸੋਹਣਾ ਮੁੰਡਾ ਹੈ, ਅੱਖਾਂ ਕਦੇ ਉੱਚੀਆਂ ਨਹੀਂ ਕਰਦਾ, ਕਿਰਤ ਬੜੀ ਕਰਦਾ ਹੈ, ਵੇਖਣ ਦੇ ਵਿੱਚ ਦਿੱਖ ਬੜੀ ਸੋਹਣੀ ਹੈ, ਤੇ ਜੇ ਵਰ ਹੋਵੇ ਤੇ ਫਿਰ ਐਵੇਂ ਦਾ ਹੋਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਫਿਰ ਐਵੇਂ ਦੇ ਤੇ ਗੁਰੂ ਰਾਮਦਾਸ ਹੀ ਨੇ, ਇਹਨਾਂ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਏਗਾ। ਫਿਰ ਇਹਨਾਂ ਵਰਗੇ ਕਿਉਂ ਇਹ ਹੀ ਨਹੀਂ, ਫਿਰ ਇਹ ਹੀ ਕਿਉਂ ਨਾ ਕਿ ਮਨਸਾ ਦੇਵੀ ਜੀ ਚਲੋ ਫਿਰ ਇਹਨਾਂ ਨਾਲ ਹੀ ਰਿਸ਼ਤਾ ਕਰੀਏ, ਕਿਉਂਕਿ ਮਾਂ ਸੀ, ਮਾਂ ਨੇ ਫਿਰ ਹੱਥ ਜੋੜੇ ਕਿ ਸਤਿਗੁਰੂ ਜੀ ਵਰ ਤੇ ਬੜਾ ਸੋਹਣਾ ਹੈ, ਪਰ ਘਰ ਕੋਈ ਨਹੀਂ, ਮਾਂ ਪਿਓ ਕੋਈ ਨਹੀਂ, ਲੋਕ ਯਤੀਮ ਕਹਿੰਦੇ ਨੇ। ਸਤਿਗੁਰੂ ਜੀ ਜਿਹੜਾ ਘਰ ਹੀ ਕੋਈ ਨਹੀਂ, ਉਹ ਦੋਵੇਂ ਚੀਜ਼ਾਂ ਹਰ ਕੋਈ ਮਾਂ ਚਾਹੁੰਦੀ ਹੈ ਕਿ ਦੋਵੇਂ ਚੀਜ਼ਾਂ ਹੋਣ, ਵਰ ਵੀ ਹੋਵੇ ਤੇ ਘਰ ਵੀ ਸੋਹਣਾ ਹੋਵੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਮਨਸਾ ਦੇਵੀ ਤੁਸੀਂ ਸੰਸਾਰ ਦੀ ਨਜ਼ਰ ਨਾਲ ਵੇਖ ਰਹੇ ਹੋ, ਜੇ ਇਹ ਵਰ ਸਭ ਤੋਂ ਸੋਹਣਾ ਹੈ ਤੇ ਘਰ ਵੀ ਇਹਨਾਂ ਦਾ ਸਭ ਤੋਂ ਸੋਹਣਾ ਤੇ ਸਭ ਤੋਂ ਵੱਡਾ ਹੋਏਗਾ। ਅੱਜ ਤੁਹਾਨੂੰ ਲੱਗਦਾ ਕਿ ਕੱਖਾਂ ਦੀ ਕੁੱਲੀ ਦੇ ਵਿੱਚ ਰਹਿੰਦੇ ਨੇ, ਪਰ ਇਹ ਸਮਾਂ ਆਉਣਾ ਹੈ ਕਿ ਜਿੱਡਾ ਵੱਡਾ ਘਰ ਇਹਨਾਂ ਦਾ ਹੋਣਾ ਪੂਰੀ ਦੁਨੀਆ 'ਚ ਕਿਸੇ ਦਾ ਹੋਣਾ ਹੀ ਨਹੀਂ। ਸੋਨੇ ਦਾ ਘਰ ਹੋਏਗਾ ਔਰ ਲੱਖਾਂ ਲੋਕ ਆ ਕੇ, ਜਿੱਥੇ ਤੁਸੀਂ ਕਹਿੰਦੇ ਹੋ ਕਿ ਘਰ ਕੋਈ ਨਹੀਂ, ਰੋਟੀ ਦਾ ਗੁਜ਼ਾਰਾ ਕਿਵੇਂ ਹੋਏਗਾ, ਲੱਖਾਂ ਲੋਕ ਰੋਜ਼ ਆ ਕੇ ਉੱਥੋਂ ਪ੍ਰਸ਼ਾਦਾ ਛਕਣਗੇ ਤੇ ਲੱਖਾਂ ਦੁਨੀਆ ਦੇ ਪੂਰੇ ਲੋਕ ਹੱਥ ਜੋੜ ਕੇ ਇੱਕ ਦਿਨ ਕਹਿ ਦੇਣਗੇ ਕਿ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੇਰੇ ਘਰ ਵਰਗਾ ਘਰ ਕਦੇ ਵੇਖੇ ਨਹੀਂ, ਕਦੇ ਹੋਣਾ ਹੀ ਨਹੀਂ। ਦੇਖੋ ਨਕਲਾਂ ਕਰਕੇ ਭਾਵੇਂ ਜਿੱਡੇ ਮਰਜ਼ੀ ਲੋਕ ਬਣਾਈ ਜਾਣ, ਔਰ ਜਾਣ ਬੁੱਝ ਕੇ ਛੇੜਨ ਵਾਸਤੇ ਕਰਦੇ ਨੇ। ਇਮਾਰਤ ਤੇ ਹੋ ਸਕਦਾ ਨਕਲ ਮਾਰ ਕੇ ਕੋਈ ਬਣਾ ਲਵੇ, ਪਰ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਸ ਘਰ ਦੇ ਵਿੱਚ ਰਹਿਮਤ ਵਰਤਾਈ ਹੈ, ਭਈ ਉਹ ਰੌਣਕ ਉਹ ਬਰਕਤ ਕਿੱਥੋਂ ਲੈ ਕੇ ਆਊਗੀ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਹੁਣ ਇਹ ਰਿਸ਼ਤਾ ਜਿਹੜਾ ਪੱਕਾ ਹੋ ਗਿਆ, ਆਨੰਦ ਕਾਰਜ ਹੋ ਗਿਆ। ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਨੰਦ ਕਾਰਜ ਤੋਂ ਬਾਅਦ ਵੀ ਟੋਕਰੀ ਨਹੀਂ ਛੱਡੀ ਜੀ। ਦੇਖੋ, ਆਮ ਬੰਦਾ ਹੋਵੇ ਨਾ, ਥੋੜ੍ਹੀ ਜਿਹੀ ਜ਼ਮੀਨ ਹੋਏ ਤੇ ਕੰਮ ਕਾਰ ਉਹ ਘੱਟ ਹੀ ਕਰਦਾ ਕਿ ਕੀ ਲੋੜ ਹੈ। ਤੇ ਜੇ ਕਿਤੇ ਸਹੁਰਿਆਂ ਵਾਲੇ ਪਾਸੋਂ ਦਿਸੇ ਕਿ ਅੱਗੇ ਕੁੜੀ ਦਾ ਭਰਾ ਕੋਈ ਨਹੀਂ, ਕੁੜੀ ਵੀ ਇਕੱਲੀ ਇਕੱਲੀ, 5-7 ਕਿੱਲੇ ਉੱਧਰੋਂ ਵੀ ਆ ਜਾਣੀ ਹੈ। ਇਹ ਆਮ ਲੋਕਾਂ ਦੀ ਗੱਲ, ਉਹ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਨੇ, ਕੰਮ ਹੀ ਨਹੀਂ ਕਰਦੇ ਕਿ ਠੇਕੇ 'ਤੇ ਦਿਆਂਗੇ, ਕੀ ਲੋੜ ਜੱਬਣ ਦੀ, ਜਾਂ ਨੌਕਰ ਰੱਖਾਂਗੇ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਦੇ ਵੀ ਇਹ ਜਾਣ ਕੇ, ਸਹੁਰਾ ਜਾਣ ਕੇ ਤੇ ਟੋਕਰੀ ਚੁੱਕੀ ਨਹੀਂ। ਟੋਕਰੀ ਉਹਨਾਂ ਨੇ ਚੁੱਕੀ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਜਾਣ ਕੇ। ਆਨੰਦ ਕਾਰਜਾਂ ਤੋਂ ਬਾਅਦ ਵੀ ਟੋਕਰੀ ਨਹੀਂ ਛੱਡੀ। ਇੱਕ ਦਿਨ ਸ਼ਾਮ ਦੇ ਸਮੇਂ ਜਦੋਂ ਅਖੀਰਲੀ ਟੋਕਰੀ ਚੁੱਕੀ ਲਿਆਉਂਦੇ ਨੇ, 20-25 ਜਾਣੇ ਆਏ ਲਾਹੌਰ ਤੋਂ ਸੋਢੀ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਛਾਣ ਲਏ, ਇਹ ਤੇ ਸਾਡੇ ਪਿਤਾ ਦੇ ਚਾਚੇ ਬਾਬਿਆਂ ਤੋਂ ਮੇਰੇ ਅੱਗੇ ਚਾਚੇ ਬਾਬੇ ਲੱਗਦੇ ਨੇ। ਟੋਕਰੀ ਰੱਖੀ ਤੇ ਜਦੋਂ ਟੋਕਰੀ ਰੱਖੀ ਉਹ ਤੇ ਵੇਖਣ ਆਏ ਸਨ ਕਿ ਏਡੇ ਵੱਡੇ ਘਰ ਦਾ ਜਵਾਈ ਬਣਿਆ ਸਾਡਾ ਜੇਠਾ, ਕਿ ਬੜੀ ਵੱਡੀ ਕੁਰਸੀ ਡਾਹ ਕੇ ਬਹਿੰਦਾ ਹੋਣਾ, ਚਿੱਟੇ ਕੱਪੜੇ ਪਾ ਕੇ ਰਹਿੰਦਾ ਹੋਵੇਗਾ। ਆ ਕੇ ਪੁੱਛ ਲਿਆ, ਕਿਉਂਕਿ 7 ਸਾਲ ਤੋਂ ਉਹਨਾਂ ਨੇ ਉਸ ਤੋਂ ਬਾਅਦ ਤੱਕ ਕਦੇ ਦੇਖੇ ਨਹੀਂ ਸੀ ਨਾ, ਪਛਾਣਿਆ ਨਹੀਂ। ਪੁੱਛ ਲਿਆ ਕਿ ਇੱਥੇ ਕੋਈ ਭਾਈ ਜੇਠਾ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਵਾਈ ਹੈ। ਔਰ ਕਹਿ ਦਿੱਤਾ ਹੱਥ ਜੋੜ ਕੇ, ਨਾਲੇ ਤੇ ਮੱਥਾ ਟੇਕਿਆ ਕਿ ਮੈਂ ਹੀ ਜੇਠਾ ਹਾਂ। ਪਛਾਣ ਲਿਆ। ਜਦੋਂ ਪੈਰੀਂ ਹੱਥ ਲਾਉਣ ਲੱਗਿਆ, ਬਜ਼ੁਰਗਾਂ ਨੇ ਆਸ਼ੀਰਵਾਦ ਤੇ ਕੀ ਦੇਣਾ ਸੀ, ਆਪਣੇ ਪੈਰ ਪਿੱਛੇ ਕਰ ਲਏ ਤੇ ਸਗੋਂ ਅੱਗੋਂ ਇੰਨੇ ਮਾੜੇ ਬੋਲ ਬੋਲੇ ਕਿ ਤੂੰ ਸਾਡੇ ਖਾਨਦਾਨ ਦੇ ਵਿੱਚ ਜੰਮਣਾ ਸੀ, ਤੂੰ ਤਾਂ ਸਾਡੇ ਖਾਨਦਾਨ ਦੀ ਨੱਕ ਵਢਾ ਦਿੱਤੀ, ਆਪਣੇ ਸਿਰ 'ਚ ਤੇ ਮਿੱਟੀ ਪਾਈ ਫਿਰਨਾ, ਘੱਟੋ ਘੱਟ ਸੋਢੀ ਖਾਨਦਾਨ ਜਿਹੜਾ ਉਹਦੀ ਇੱਜ਼ਤ ਪੱਤ ਦਾ ਤੇ ਧਿਆਨ ਕਰ ਲੈਣਾ ਸੀ। ਔਰ ਦੇਖੋ ਐਵੇਂ ਦੇ ਬੋਲ ਉਹਨਾਂ ਨੇ ਬੋਲੇ ਕਿ ਸੋਢੀਆਂ ਦੇ ਵਿੱਚ ਤੇ ਕੋਈ ਨਲਾਇਕ ਤੋਂ ਨਲਾਇਕ ਵੀ ਬੱਚਾ ਜੰਮ ਜੇ ਨਾ, ਤੋ ਉਹ ਆਪਣੇ ਸਹੁਰੇ ਪਰਿਵਾਰ ਦੇ ਘਰ ਵਿੱਚ ਜਾ ਕੇ ਦਿਹਾੜੀ ਨਹੀਂ ਕਰਦਾ, ਨੌਕਰੀ ਨਹੀਂ ਕਰਦਾ। ਔਰ ਦੇਖੋ ਅੱਜ ਭਾਵੇਂ ਬਹੁਤ ਸਾਰੀ ਚਲੋ ਸਮਝ ਲੱਗ ਵੀ ਗਈ ਹੈ, ਪਰ ਹਾਲੇ ਵੀ ਬਹੁਤੇ ਨੇ ਸਹੁਰੇ ਪਰਿਵਾਰ ਦੇ ਵਿੱਚ ਜਾਣ ਤੇ ਉਹ ਜਵਾਈ ਵਾਲਾ ਕਿੱਲਾ ਧੌਣ 'ਚ ਠੁਕੇ ਹੁੰਦਾ ਕਿ ਮੈਂ ਤੇ ਜਵਾਈ ਹਾਂ, ਮੈਂ ਹੱਥ ਥੋੜ੍ਹੀ ਲਾਉਣਾ।
ਪਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਉਂਕਿ ਪਹਿਲੇ ਦਿਨ ਵੀ ਸੇਵਾਦਾਰੀ ਬਣ ਕੇ ਆਏ ਸਨ, ਅੱਜ ਵੀ ਸੇਵਾਦਾਰ ਬਣ ਕੇ ਉਸ ਘਰ ਦੀ ਸੇਵਾ ਕਰਦੇ ਨੇ। ਇਹਨਾਂ ਨੇ ਮਾੜੇ ਬੋਲ ਬੋਲੇ, ਪਰ ਧੰਨ ਗੁਰੂ ਰਾਮਦਾਸ ਜੀ ਨੇ ਅੱਗੋਂ ਕੁਝ ਨਹੀਂ ਕਿਹਾ। ਇੱਥੋਂ ਤੱਕ ਕਹਿ ਦਿੱਤਾ, ਜਦੋਂ ਪਿਤਾ ਮਰਿਆ ਸੀ ਘਰ ਛੱਡਿਆ, ਔਰ ਇਹ ਬੋਲ ਚਲੋ ਅਸੀਂ ਨਾ ਹੀ ਬੋਲੀਏ ਕਿ ਪਿਤਾ ਦੇ ਨਾਲ ਤੂੰ ਹੀ ਕਿਉਂ ਨਾ ਚਲਾ ਗਿਆ, ਜੇ ਇਹ ਕੰਮ ਕਰਨਾ ਸੀ। ਔਰ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਬਾਂਹ ਤੋਂ ਫੜ ਕੇ ਖਿੱਚ ਕੇ ਲੈ ਗਏ ਜੀ ਧੰਨ ਗੁਰੂ ਰਾਮਦਾਸ ਜੀ, ਕਹਿੰਦੇ ਇਹਨੇ ਤੇ ਆਪਣੇ ਸਿਰ ਦੇ ਵਿੱਚ ਮਿੱਟੀ ਪਾਈ ਸੀ, ਸੁਆਹ ਪਾਈ ਸੀ, ਪਰ ਤੁਹਾਡਾ ਤੇ ਦਾੜ੍ਹਾ ਚਿੱਟਾ, ਉਮਰ ਸਿਆਣੀ, ਘੱਟੋ ਘੱਟ ਤੁਸੀਂ ਤੇ ਵਿਚਾਰ ਕਰਦੇ ਨਾ ਕਿ ਜਵਾਈਆਂ ਦੇ ਕੋਲੋਂ ਕੋਈ ਆਪਣੇ ਘਰ ਦੇ ਵਿੱਚ ਨੌਕਰੀ ਕਰਾਉਂਦਾ, ਦਿਹਾੜੀ ਕਰਾਉਂਦਾ ਹੈ, ਕੋਈ ਮਿੱਟੀ ਦੇ ਟੋਕਰੇ ਚੁਕਾਉਂਦਾ ਹੈ। ਔਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉੱਥੇ ਫਿਰ ਜਵਾਬ ਦਿੱਤਾ, ਕਹਿੰਦੇ ਚੇਤੇ ਰੱਖਿਓ ਇਹ ਮਿੱਟੀ ਦਾ ਟੋਕਰਾ ਨਹੀਂ, ਤੁਹਾਨੂੰ ਮਿੱਟੀ ਦਾ ਟੋਕਰਾ ਨਜ਼ਰ ਆਉਂਦਾ ਹੈ, ਪਰ ਮੈਨੂੰ ਇਹਨਾਂ ਦੇ ਸਿਰ 'ਤੇ ਅਕਾਲ ਪੁਰਖ ਵਾਹਿਗੁਰੂ ਦਾ ਛਤਰ ਨਜ਼ਰ ਆ ਰਿਹਾ ਹੈ। ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਛਤਰ ਨਜ਼ਰ ਆ ਰਿਹਾ ਹੈ। ਤੇ ਜਵਾਬ ਦਿੱਤਾ, ਤੁਸੀਂ ਕਹਿੰਦੇ ਹੋ ਕਿ ਇਹਨੇ ਖਾਨਦਾਨ ਦੀ ਨੱਕ ਵਢਾ ਦਿੱਤੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਤੁਹਾਡੀ ਉਹ ਗੱਲ ਚੇਤੇ ਰੱਖਿਓ, ਜੇ ਤੁਹਾਡੇ ਕੁੱਲ ਵਿੱਚ ਖਾਨਦਾਨ ਵਿੱਚ ਇਹ ਰਾਮਦਾਸ ਜੀ ਨਾ ਆਉਂਦੇ ਤੇ ਤੁਹਾਡੇ ਤੇ ਵੱਡਿਆਂ ਨੂੰ, ਪਿੱਤਰਾਂ ਨੂੰ ਨਰਕਾਂ ਦੇ ਵਿੱਚੋਂ ਕਿਸੇ ਕੱਢਣੇ ਨਹੀਂ ਸੀ, ਨਰਕਾਂ 'ਚ ਜਾ ਕੇ ਮਰਨਾ ਸੀ। ਔਰ ਇਹ ਬੋਲ ਭਾਵੇਂ ਦੇਖੋ ਕਵੀ ਸੰਤੋਖ ਸਿੰਘ ਜੀ ਦੇ ਨੇ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉੱਤਰ ਦਿੱਤਾ। ਗੁਰੂ ਰਾਮਦਾਸ ਜੀ ਚੁੱਪ ਰਹੇ, ਕੁਝ ਨਹੀਂ ਬੋਲੇ। ਉਹਨਾਂ ਨੇ ਜਦੋਂ ਕਿਹਾ ਇਹ ਵੀ ਜਨਮਿਓ ਬੰਸ ਹਮਾਰੈ, ਲਾਜ ਗਵਾਈ ਸਰਬ ਪ੍ਰਕਾਰੈ, ਪਿਤ ਕੇ ਮਰੇ ਸਦਨ ਕੋ ਤਿਆਗਾ, ਘਰ ਸਸੁਰਾਲ ਬਸਿਓ ਨਿਰਭਾਗਾ। ਕਹਿੰਦੇ ਇਸ ਨੇ ਤੋ ਸਿਰ ਮਾਟੀ ਪਾਈ, ਤੋ ਕਰੋ ਵਿਚਾਰ ਨਾ ਤੁਮ ਉਚਤਾਈ। ਘੱਟੋ ਘੱਟ ਤੁਸੀਂ ਤੇ ਵਿਚਾਰ ਕਰ ਲੈਂਦੇ। ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਿਰ ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾਉਂਦੇ ਨੇ, ਕਹਿੰਦੇ ਨੇ ਜੇ ਇਹ ਬੰਸ ਜਨਮ ਨਹਿ ਧਾਰੈ, ਗਿਰਤ ਨਰਕ ਮੈਂ ਪਿੱਤਰ ਤੁਮਾਰੈ। ਉਹ ਪਿੱਤਰਾਂ ਨੇ, ਤੁਹਾਡੇ ਵੱਡਿਆਂ ਨੇ, ਤੁਸੀਂ ਸਾਰਿਆਂ ਨੇ ਨਰਕਾਂ 'ਚ ਜਾ ਕੇ ਡਿੱਗਣਾ ਸੀ, ਮਰਨਾ ਸੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਮਾਂ ਆਇਆ, ਫਿਰ ਬਖਸ਼ਿਸ਼ ਕੀਤੀ। ਅੱਜ ਦੇ ਦਿਨ ਤੋਂ ਗੁਰਤਾ ਗੱਦੀ ਤੇ ਬਿਠਾਇਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਠਾਉਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਨੂੰ ਸੱਦਿਆ ਕਿ ਭਾਈ ਜੇਠਾ ਜੀ ਨੂੰ ਅੱਜ ਇਸ਼ਨਾਨ ਕਰਾਓ, ਨਵੇਂ ਬਸਤਰ ਪਵਾਓ।
ਨਵੇਂ ਬਸਤਰ ਜਦੋਂ ਪਾਏ ਆਏ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਂਹ ਤੋਂ ਫੜਿਆ, ਹੱਥ ਤੋਂ ਫੜਿਆ, ਬਿਠਾ ਕੇ ਸਿੰਘਾਸਣ ਦੇ ਉੱਤੇ 5 ਪੈਸੇ ਨਾਰੀਅਲ ਲੈ ਕੇ ਪਰਿਕਰਮਾ ਕਰਕੇ ਧੰਨ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕ ਦਿੱਤਾ। ਔਰ ਵੇਖਣ ਵਾਲਿਆਂ ਨੇ ਉਦੋਂ, ਕਿਉਂਕਿ ਲੋਕ ਹਰ ਤਰ੍ਹਾਂ ਦੇ ਹੁੰਦੇ ਨੇ, ਤਰਕ ਉਹਨਾਂ ਵੀ ਕੀਤੀ ਹੋਏਗੀ ਕਿ ਜਵਾਈ ਤੇ ਸਹੁਰੇ ਨੂੰ ਮੱਥਾ ਟੇਕਦੇ ਨੇ, ਪਰ ਸਹੁਰਾ ਵੀ ਜਵਾਈ ਨੂੰ ਕਦੇ ਮੱਥਾ ਟੇਕਦਾ ਹੈ? ਇਹ ਗੱਲਾਂ ਲੋਕਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਰੇ ਵੀ ਕਹੀਆਂ ਸਨ ਕਿ ਗੁਰੂ ਨੂੰ ਚੇਲੇ ਤੇ ਮੱਥਾ ਟੇਕਦੇ ਨੇ, ਪਰ ਚੇਲਿਆਂ ਨੂੰ ਗੁਰੂ ਮੱਥਾ ਟੇਕਦਾ ਤੇ ਪਹਿਲੀ ਵਾਰੀ ਹੋਇਆ। ਔਰ ਭਾਈ ਸੱਤਾ ਤੇ ਬਲਵੰਡ ਗੁਰੂ ਕੇ ਸਿੱਖਾਂ ਨੇ ਇਹ ਪਾਵਨ ਬਾਣੀ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਨੇ ਲਿਖ ਦਿੱਤਾ ਕਿ ਦੁਨੀਆ ਦੇ ਲੋਕ ਕਹਿੰਦੇ ਨੇ ਹੋਰਿਓ ਗੰਗ ਵਹਾਈਐ, ਦੁਨਿਆਈ ਆਖੇ ਕੇ ਕਿਉਣ। ਕਹਿੰਦੇ ਦੁਨੀਆ ਦੇ ਲੋਕ ਕਹਿੰਦੇ ਨੇ, ਇਹ ਕੀ ਕਹਿੰਦੇ ਕਿ ਗੁਰੂ ਨੇ ਚੇਲੇ ਨੂੰ ਨਮਸਕਾਰ ਕਰ ਦਿੱਤੀ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਮੱਥਾ ਟੇਕਿਆ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਦਸਤਾਰ ਦਿੱਤੀ, ਬਾਬਾ ਬੁੱਢਾ ਸਾਹਿਬ ਜੀ ਨੇ ਮੱਥਾ ਟੇਕਿਆ। ਔਰ ਇਤਿਹਾਸ ਉੱਤੇ ਕਹਿੰਦਾ ਕਿ 3:15 ਪਹਿਰ, 3, 3:30, 3:45 ਘੰਟੇ ਦੇ ਕਰੀਬ ਸੰਗਤਾਂ ਦੀ ਲਾਈਨ ਲੱਗੀ ਰਹੀ ਮੱਥਾ ਟੇਕਣ ਵਾਸਤੇ। ਜਦੋਂ ਸਭ ਨੇ ਨਮਸਕਾਰ ਕਰ ਲਈ, ਸਭ ਨੇ ਮੱਥਾ ਟੇਕ ਲਿਆ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਦੋਂ ਉਸ ਤੋਂ ਪਹਿਲਾਂ ਬਾਬਾ ਮੋਹਰੀ ਜੀ ਨੂੰ, ਬਾਬਾ ਮੋਹਨ ਜੀ ਨੂੰ ਕਹਿੰਦੇ ਨੇ ਕਿ ਮੋਹਨ ਮੱਥਾ ਟੇਕੋ। ਦੇਖੋ ਹੁਣ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ ਦੇ ਭਾਈਆ ਨੇ, ਪਰ ਹੈ ਛੋਟੇ, ਇਹ ਦੋਵੇਂ ਵੱਡੇ ਨੇ। ਹਾਲੇ ਭਾਈਆ ਜੀਜਾ ਜਿਹੜਾ, ਜਿਹਨੂੰ ਜੀਜਾ ਕਹਿੰਦੇ ਨੇ, ਵੱਡਾ ਹੋਵੇ ਤੇ ਲੋਕ ਮੱਥਾ ਟੇਕ ਲੈਂਦੇ ਨੇ। ਰਿਸ਼ਤੇ ਵਿੱਚ ਵੀ ਛੋਟਾ ਤੇ ਮੱਥਾ ਕਿਵੇਂ ਟੇਕੀਏ? ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤਾਂ ਬਚਨ ਕਹਿ ਦਿੱਤੇ ਕਿ ਮੋਹਨ ਕਮਲਾ ਹੋਇਆ, ਮੋਹਰੀ ਚੁਬਾਰਾ ਮਨਾਇਆ। ਮੋਹਨ ਤੇ ਉਦੋਂ ਕਮਲਾ ਹੀ ਹੋ ਗਿਆ, ਜਿਵੇਂ ਕਿ ਇਹ ਸਾਡਾ ਹੱਕ ਸੀ, ਇਹਨਾਂ ਨੂੰ ਕਿਵੇਂ ਮਿਲ ਗਿਆ। ਪਰ ਬਾਬਾ ਮੋਹਰੀ ਜੀ ਨੇ ਚੁਬਾਰਾ ਮਨਾਇਆ, ਭਾਵ ਕਿ ਚੁਬਾਰੇ ਵਾਲੇ ਗੁਰੂ ਸਾਹਿਬ ਦੇ ਬਚਨਾਂ ਨੂੰ ਮਨਾ ਲਿਆ। ਔਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਫਿਰ ਬਾਣੀ ਦੇ ਵਿੱਚ ਉਸ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਵਿੱਚੋਂ ਜੇ ਬਾਣੀ ਦੇ ਵਿੱਚ ਨਾਂ ਆਇਆ ਗੁਰੂ ਗ੍ਰੰਥ ਸਾਹਿਬ ਦਾ, ਕੇਵਲ ਬਾਬਾ ਮੋਹਰ ਜੀ ਦੇ ਆਇਆ। ਕਹਿੰਦੇ ਮੋਹਰੇ ਪੁੱਤ ਸਨਮੁਖ ਹੋਇਆ, ਸਨਮੁਖ ਹੋ ਕੇ ਸਾਹਮਣੇ ਹੱਥ ਜੋੜ ਕੇ ਕਹਿੰਦੇ ਪਿਤਾ ਜੀ ਦੱਸੋ ਕਰਨਾ ਕੀ ਹੈ? ਕਹਿੰਦੇ ਕਰਨਾ ਕੀ, ਅੱਜ ਤੋਂ ਇਹ ਰਿਸ਼ਤੇਦਾਰ ਨਹੀਂ, ਰਿਸ਼ਤੇਦਾਰ ਆਪਣੀ ਥਾਂ ਤੇ, ਪਰ ਅੱਜ ਤੋਂ ਇਹ ਸਮਰੱਥ ਗੁਰੂ ਨੇ, ਇਹਨਾਂ ਨੂੰ ਮੱਥਾ ਟੇਕੋ। ਔਰ ਬਾਬਾ ਮੋਹਰੀ ਜੀ ਨੇ ਸਤ ਬਚਨ ਕਰਕੇ ਟੇਕਿਆ। ਇਹ ਭਾਵੇਂ ਬਾਣੀ ਬਾਬਾ ਸੁੰਦਰ ਜੀ ਨੇ ਬਾਅਦ ਵਿੱਚ ਲਿਖੀ। ਕਹਿੰਦੇ ਮੋਹਰੇ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੇ ਪਾਏ ਜੀਉ। ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ। ਜਿਹੜੇ ਲੋਕ ਕਹਿੰਦੇ ਸਨ ਕਿ ਸੋਢੀਆਂ ਦੀ ਨੱਕ ਵਢਾ ਦਿੱਤੀ, ਜਿਹੜੇ ਲੋਕ ਕਹਿੰਦੇ ਸਨ ਇਹ ਯਤੀਮ ਹੈ, ਕਹਿੰਦੇ ਅੱਜ ਉਸ ਗੁਰੂ ਨੂੰ ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਇਕੱਲੇ ਸੋਢੀਆਂ ਦੇ ਕੁੱਲ ਨੂੰ ਤਾਰਨ ਵਾਸਤੇ ਨਹੀਂ, ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਸੋਢੀਆਂ ਨੂੰ ਵੀ ਤੇ ਸਾਰੀ ਸ੍ਰਿਸ਼ਟੀ ਨੂੰ ਵੀ ਤਾਰਨ ਵਾਸਤੇ। ਕਹਿੰਦੇ ਅਬ ਗੁਰ ਰਾਮਦਾਸ ਕੋ ਦੀ ਵਡਾਈ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉਹ ਵਡਿਆਈ ਦਿੱਤੀ ਜਿੱਥੇ ਸਤਿਗੁਰੂ ਜੀ ਨੇ ਪਾਵਨ ਬਚਨ ਕਹਿ ਦਿੱਤੇ ਕਿ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਹੁਣ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠ ਗਏ। ਸਾਰੀਆਂ ਸੰਗਤਾਂ ਨੇ ਜਦੋਂ ਮੱਥਾ ਟੇਕ ਲਿਆ ਤੇ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ 3 ਘੰਟੇ, ਸਵਾ 3.5 ਘੰਟੇ ਇੱਕ ਪਾਸੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਖੜ੍ਹੇ ਰਹੇ, ਇੱਕ ਪਾਸੇ ਬਾਬਾ ਬੁੱਢਾ ਸਾਹਿਬ ਜੀ ਖੜ੍ਹੇ ਨੇ। ਸਰੀਰ ਕਰਕੇ ਦੋਵੇਂ ਬਜ਼ੁਰਗ ਨੇ। 3, 3.5 ਘੰਟੇ ਖੜ੍ਹੇ ਰਹੇ। ਜਦੋਂ ਸਭ ਨੇ ਮੱਥਾ ਟੇਕ ਲਿਆ, ਸਭ ਬੈਠ ਗਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਰਾਮਦਾਸ ਜੀ, ਅੱਜ ਤੋਂ ਸਿਰਫ ਤੁਸੀਂ ਰਾਮਦਾਸ ਨਹੀਂ, ਅੱਜ ਤੋਂ ਤੁਸੀਂ ਗੁਰੂ ਰਾਮਦਾਸ ਹੋ। ਤੇ ਗੁਰੂ ਬਣ ਕੇ ਗੁਰੂ ਦੇ ਇਸ ਤਖਤ ਤੇ ਬੈਠ ਕੇ ਸੰਗਤਾਂ ਨਾਲ ਕੋਈ ਬਚਨ ਸਾਂਝੇ ਕਰੋਗੇ, ਤੁਹਾਨੂੰ ਕਿਵੇਂ ਲੱਗਿਆ? ਔਰ ਇੱਥੇ ਇਤਿਹਾਸ ਕਹਿੰਦਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨੇਤਰਾਂ ਦੇ ਵਿੱਚ ਜਲ ਹਮੇਸ਼ਾ ਰਹਿੰਦਾ ਸੀ, ਪਰ ਉਹ ਜਲ ਅੱਜ ਆਪ ਮੁਹਾਰੇ ਇੰਨਾ ਕੁ ਨਿਕਲਿਆ ਅੱਖਾਂ ਦੇ ਵਿੱਚੋਂ ਕਿ ਵੱਡਾ ਭਾਰੀ ਦਾੜਾ ਸੀ, ਲੰਬਾ ਦਾੜਾ।